ਮੈਂ ਗੁਰਸਿੱਖ ਪਰਿਵਾਰ ਦੀ ਧੀ ਹਾਂ ਤੇ ਮੇਰਾ ਵਿਆਹ ਹੋ ਗਿਆ ਸਖੀ ਸਰਵਰਿਆਂ 'ਚ। ਮੈਂ ਇਸ ਵੇਲੇ ਬਹੁਤ ਚਿੰਤਾ 'ਚ ਹਾਂ, ਦੁੱਖ 'ਚ ਹਾਂ ਕਿ ਮੇਰੀ ਸਿੱਖੀ ਕਿਵੇਂ ਨਿਭੇਗੀ। ਸੰਗਤ ਜੀ, ਜਦੋਂ ਅਰਦਾਸ ਕਰੀਏ ਫਿਰ ਦਾਤਾ ਬਾਂਹ ਫੜਦਾ ਹੈ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਧੀਏ ਤੂੰ ਹੁਣ ਸਹੀ ਜਗ੍ਹਾ ਪਹੁੰਚ ਗਈ ਹੈ, ਤੇਰੀ ਸਿੱਖੀ ਤੇਰੀ ਛੱਡ, ਸਿੱਖੀ ਤਾਂ ਤੇਰੇ ਪਰਿਵਾਰ 'ਚ ਵੀ ਅੱਗੇ ਨਿਭੇਗੀ। ਹੁਣ ਬੱਚੀ ਤਾਂ ਬੈਠੀ ਹੈ ਦਰਬਾਰ ਦੇ ਵਿੱਚ, ਪਰ ਜਦੋਂ ਉਹ ਪਿੱਛੇ ਜਿਹੜੇ ਬਰਾਤੀ ਸਨ, ਜਿਵੇਂ ਭਾਈ ਸਾਧੂ ਤੇ ਉਹਦੇ ਪਿਤਾ, ਉਹਨਾਂ ਨੂੰ ਪਤਾ ਲੱਗਾ ਤਾਂ ਪਿਤਾ ਭਾਈ ਸਾਧੂ ਨੂੰ ਕਹਿੰਦਾ ਹੈ, ਇਹ ਬੱਚੀ ਆਪ ਮੁਹਾਰੇ ਹੋ ਕੇ ਸਾਡੇ ਹੁਕਮ ਤੋਂ ਬਿਨਾਂ ਕਿੱਦਾਂ ਚਲੀ ਗਈ? ਭਾਈ ਸਾਧੂ ਬੜੇ ਗੁੱਸੇ 'ਚ ਆਇਆ ਕਿ ਇਹ ਕਿਵੇਂ ਗੁਰੂ ਦੇ ਦਰਬਾਰ 'ਚ ਜਾ ਕੇ ਬੈਠ ਸਕਦੀ ਹੈ, ਆਪਾਂ ਤੇ ਗੁਰੂ ਨੂੰ ਮੰਨਦੇ ਹੀ ਨਹੀਂ ਹਾਂ। ਆਪਾਂ ਪੜ੍ਹਦੇ ਹਾਂ ਨਾ ਪਿਆਰਿਓ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਜਦੋਂ ਉਹ ਖੇਡਾਂ ਵਰਤਾਉਣ ਤੇ ਆਉਂਦਾ ਹੈ ਨਾ, ਇੱਕ ਛਿਨ ਦੇ ਵਿੱਚ ਹੀ ਸਾਰੀਆਂ ਹੀ ਖੇਡਾਂ ਵਾਪਰ ਜਾਂਦੀਆਂ। ਜਿਉਂ ਹੀ ਗੁੱਸੇ ਦੇ ਨਾਲ ਭਾਈ ਸਾਧੂ ਆਇਆ ਦਰਬਾਰ ਦੇ ਵਿੱਚ, ਸਤਿਗੁਰੂ ਜੀ ਦੇ ਵੱਲ ਨਜ਼ਰ ਪਈ ਤਾਂ ਸਤਿਗੁਰੂ ਜੀ ਦਾ ਤੇਜਸਵੀ ਪੂਰਾ ਜੋਸ਼ ਨੂਰੋ ਨੂਰ ਹੋਇਆ ਚਿਹਰਾ ਖਿੜਿਆ ਵੇਖ ਕੇ ਤਾਂ ਸੰਗਤ ਜੀ ਭਾਈ ਸਾਧੂ ਦਾ ਗੁੱਸਾ ਉੱਥੇ ਜ਼ੀਰੋ ਹੋ ਗਿਆ। ਭਾਈ ਸਾਧੂ ਵੀ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ, ਸਤਿਗੁਰੂ ਜੀ ਨੇ ਪਿਆਰ ਦਿੱਤਾ ਤੇ ਦੱਸਿਆ ਕਿ ਹੁਣ ਕਿੱਦਾਂ ਸਿੱਖੀ ਨਿਭਾਉਣੀ ਹੈ। ਹੁਣ ਬੀਬੀ ਸੂਰਤੀ ਤਾਂ ਸਿੱਖ ਸੀ, ਭਾਈ ਸਾਧੂ ਵੀ ਸਿੱਖ ਹੋ ਗਿਆ। ਤਾਂ ਜਦੋਂ ਘਰੇ ਗਏ ਤਾਂ ਪਿਤਾ, ਮਾਤਾ, ਪਰਿਵਾਰ ਉਹ ਤੇ ਸਾਰੇ ਸਖੀ ਸਰਵਰੀਏ ਹਨ। ਉਹ ਕਹਿੰਦੇ ਜਾ ਕੇ ਇਸ ਕਬਰ ਨੂੰ ਮੱਥਾ ਟੇਕੋ। ਭਾਈ ਸਾਧੂ ਨੇ ਲੱਤ ਮਾਰ ਦਿੱਤੀ, ਕਹਿੰਦਾ ਮੈਂ ਹੁਣ ਗੁਰੂ ਦਾ ਸਿੱਖ ਹੋ ਗਿਆ, ਮੱਥਾ ਨਹੀਂ ਟੇਕਾਂਗਾ। ਆਪਣੇ ਘਰੋਂ ਸਖੀ ਸਰਵਰ ਦੀ ਨਿਸ਼ਾਨੀ ਵੀ ਢਾਹ ਦਿੱਤੀ। ਬੜਾ ਕਲੇਸ਼ ਹੋਇਆ, ਪਰ ਨਹੀਂ, ਬਿਲਕੁਲ ਅਡੋਲ ਰਹੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ ਸੀ, ਤੁਹਾਡੇ ਘਰੇ ਬਹੁਤ ਸੋਹਣਾ ਪੁੱਤਰ ਪੈਦਾ ਹੋਏਗਾ। ਸੰਗਤ ਜੀ, ਸਮਾਂ ਪਾ ਕੇ ਉਹਨਾਂ ਦੇ ਘਰੇ ਪੁੱਤਰ ਪੈਦਾ ਹੋਇਆ। ਜਦੋਂ ਪੁੱਤਰ ਪੈਦਾ ਹੋਇਆ ਤੇ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਸਨ, ਇਹ ਲੈ ਕੇ ਗਏ ਦਾਤਾ ਜੀ ਕੋਲ ਪੁੱਤਰ ਨੂੰ। ਤੇ ਗੁਰੂ ਸਾਹਿਬ ਜੀ ਨੇ ਜਦੋਂ ਦੇਖਿਆ ਨਾ ਸੋਹਣਾ ਮੁਖੜਾ, ਤੇ ਮਹਾਰਾਜ ਕਹਿੰਦੇ ਇਹਦਾ ਨਾਂ ਰੂਪ ਚੰਦ ਹੈ ਅੱਜ ਤੋਂ। ਤੇ ਫੇਰ ਆਪਣੇ ਪੁੱਤਰ ਨੂੰ ਲੈ ਕੇ ਆਏ। ਰੂਪ ਚੰਦ ਸੱਚਮੁੱਚ ਹੀ ਸਿੱਖੀ ਦਾ ਸਰੂਪ ਚੰਦ, ਸਿੱਖੀ ਦਾ ਹੀ ਰੂਪ ਬਣ ਗਿਆ। ਇਹੀ ਰੂਪ ਚੰਦ ਜਿਹੜਾ ਹੈ, ਇਹਨਾਂ ਨੂੰ ਭਾਈਕਿਆਂ ਦੀ ਵਡਿਆਈ ਮਿਲੀ ਗੁਰੂ ਘਰ ਵੱਲੋਂ। ਅੱਜ ਤੱਕ ਇਹਨਾਂ ਦੇ ਵੰਸ਼ ਦੇ ਵਿੱਚ ਸਿੱਖੀ ਚੱਲਦੀ ਹੈ। ਬਹੁਤ ਸਾਰਾ ਇਤਿਹਾਸ ਹੈ ਭਾਈ ਰੂਪੇ ਦਾ, ਉਹ ਫੇਰ ਕਿਤੇ ਜਾ ਕੇ ਸੁਣਾਵਾਂਗੇ। ਗੱਲ ਇੱਥੇ ਮੁੱਕਦੀ ਹੈ। ਆ ਪਿੱਛੇ ਵੱਡਾ ਘਰ ਪਿੰਡ ਹੈ ਜਿੱਥੋਂ ਦੀ ਬੀਬੀ ਸੂਰਤੀ ਸੀ, ਜਿੱਥੇ ਭਾਈ ਰੂਪ ਚੰਦ ਜੀ ਦੇ ਨਾਨਕੇ ਬਣਦੇ ਹਨ। ਭਾਈ ਆਕਲ ਜੀ ਭਾਈ ਰੂਪ ਚੰਦ ਜੀ ਦੇ ਨਾਨਾ ਜੀ ਬਣਦੇ ਹਨ। ਬੀਬੀ ਸੂਰਤੀ ਇੱਥੋਂ ਵਿਆਹੀ ਗਈ ਤੁਕਲਾਣੀ ਪਿੰਡ, ਪਰ ਗੁਰੂ ਜੀ ਦੇ ਹੁਕਮ ਨਾਲ ਪਰਿਵਾਰ ਉੱਥੋਂ ਉੱਠ ਕੇ ਤੇ ਜਾ ਕੇ ਮੋੜੀ ਗੱਡ ਲਈ ਸੀ ਭਾਈ ਰੂਪੇ। ਆਓ ਸੰਗਤ ਜੀ, ਇਹ ਇਤਿਹਾਸ ਹੋ ਗਿਆ। ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ, ਜਿਹੜੀ ਭਾਈ।